ਆ ਆ ਵੀ ਚੱਕ ਲੈਣੀ
ਠੀਕ ਨਮਸਕਾਰ ਜੀ।
ਹਾਂ ਹਾਂ ਹਾਂ। ਹੋਰ ਭੈਣ ਠੀਕ ਹੈ?
ਹਾਂਜੀ, ਠੀਕ ਹੈ।
ਉਹ ਮੈਂ ਮੰਮੀ ਤੁਹਾਡੇ ਆਏ ਸੀ, ਮੈਨੂੰ ਮਿਲੇ ਨਹੀਂ।
ਹਾਂਜੀ ਹਾਂਜੀ, ਮੰਮੀ ਆਏ।
ਹਾਂ ਹਾਂ।
ਪੜ੍ਹੇ ਲਿਖੇ ਬੇਦਾਗ ਬੰਦੇ ਮਿਲਦੇ ਨੇ, ਬਹੁਤ ਘੱਟ ਹੁੰਦੇ ਨੇ ਜੀ ਇਹ।
ਇਹ ਤਾਂ ਹੈ ਹੀ।
ਧਿਆਨ ਰੱਖਿਓ ਪੂਰਾ, ਮਦਦ ਵੀ ਕਰਨੀ ਹੈ ਜੀ, ਹੋਰ ਸਪੋਰਟ ਵੀ ਕਰਨੀ ਹੈ। ਹਾਂ।
ਪੰਡਿਤ ਨਮਸਕਾਰ ਜੀ। ਖਿਆਲ ਰੱਖਣਾ।
ਸਾਡੀ ਉਹਦੇ ਚੋਪਾ ਹੈ ਸਾਡਾ ਬੜਾ।
ਠੀਕ ਹੈ, ਹੋਰ ਸੇਵਾ।
ਆਪਣਾ ਚੋਣ ਨਿਸ਼ਾਨ
ਨਾ ਠੀਕ ਹੈ, ਵੋਟ ਵੀ ਕਰਨੀ ਹੈ ਜੀ, ਵੋਟ ਤਾਂ ਪਾਉਣੀ ਪਾਉਣੀ ਆ।
ਨਾ ਨਾ, ਸਾਰਾ ਕੁਝ ਹੀ ਵੀਰ ਜੀ ਨਾਲ ਹੀ ਹੈ।
ਹਾਂ।
ਤੁਹਾਡੇ ਘਰ ਭਾਈਆਂ
ਹਾਂ ਬਸ।
ਆਪਾਂ ਜਿਹੜਾ ਹੈਗਾ ਚਾਰ ਸਾਰਾ ਜਿਹੜਾ ਹੈਗਾ ਡੋਰ ਟੂ ਡੋਰ ਕਰੋ, ਘਰ ਘਰ ਜਾਓ, ਆਪਾਂ ਉਹ ਦੇਖੀਏ ਕਿ ਸਾਰਾ ਹਿਸਾਬ ਕਿਤਾਬ ਆਪਾਂ ਹੱਲ ਕਰਦੇ ਹਾਂ, ਠੀਕ ਹੈ? ਇੱਕ ਤੁਹਾਡਾ ਹੁਣ ਪੂਰਾ ਪੇਜ ਕਰ।
ਮੈਂ ਅ, ਜਿਹੜੇ ਵਾਰਡ ਤੋਂ ਚੋਣ ਲੜ ਰਿਹਾ ਹਾਂ, ਉਹਦੇ ਵਿੱਚ ਬਹੁਤ ਸਾਲਾਂ ਦਾ ਜੰਮੇ ਪਲੇ ਇੱਥੇ ਹੀ ਅਸੀਂ ਤੇ ਇੱਥੇ ਮੈਂ ਸਕੂਲ ਵੀ ਚਲਾਇਆ ਹੈ। ਸਾਰੇ ਮੇਰੇ ਅ, ਕੋਲ ਪੜ੍ਹੇ ਲਿਖੇ ਨੇ ਬੱਚੇ ਜਿੰਨੇ ਵੀ ਆਪਣੇ ਵਾਰਡ ਦੇ ਨੇ, ਤੇ ਬੜਾ ਪਿਆਰ ਮਿਲਿਆ ਜੀ, ਵੱਡਿਆਂ ਦਾ ਸਤਿਕਾਰ ਬਹੁਤ ਮਿਲ ਰਿਹਾ, ਬਹੁਤ ਜ਼ਿਆਦਾ ਆਸ਼ੀਰਵਾਦ ਹੈ ਸਭ ਦਾ। ਬੜਾ ਖੁਸ਼ੀ ਖੁਸ਼ ਲੱਗ ਰਿਹਾ ਜੀ, ਮੈਂ ਇਲੈਕਸ਼ਨ ਬਹੁਤ ਮਾਣ ਮਹਿਸੂਸ ਹੋ ਰਿਹਾ ਔਰ ਬਹੁਤ ਸਾਰਾ ਸਹਿਯੋਗ ਮਿਲ ਰਿਹਾ ਸਭ ਦਾ।
ਕਿਹੜੇ ਕਿਹੜੇ ਮੁੱਦਿਆਂ ਤੇ ਇਲੈਕਸ਼ਨ?
ਲੋਕਾਂ ਦੀ ਦਿੱਕਤ?
ਇੱਕ ਤਾਂ ਇਹ ਸਭ ਤੋਂ ਵੱਡਾ ਮੁੱਦਾ ਜਿਹੜਾ ਮੈਨੂੰ ਲੱਗਿਆ ਤਾਂ ਪਾਣੀ ਦਾ ਮੁੱਦਾ ਬਹੁਤ ਜ਼ਿਆਦਾ ਹਰੇਕ ਵਾਰਡ ਵਿੱਚ। ਇਹੀ ਲੋਕਾਂ ਦਾ ਬਹੁਤ ਜ਼ਿਆਦਾ ਉਹ ਹੈ ਵੀ ਪਾਣੀ ਨਹੀਂ ਸਾਡਾ, ਗਲੀਆਂ ਨਾਲੀਆਂ ਨਹੀਂ ਸਾਫ਼ ਹੁੰਦੀਆਂ, ਗਲੀਆਂ ਨਹੀਂ ਸਾਫ਼ ਹੁੰਦੀਆਂ। ਤੇ ਸੈਕਿੰਡ ਹੈ ਇੱਕ ਰਾਸ਼ਨ ਕਾਰਡ ਦਾ ਬੜਾ ਮੈਨੂੰ ਆਇਆ, ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ, ਜਿਨ੍ਹਾਂ ਨੂੰ ਲੋੜ ਸੀ ਬਹੁਤ ਜ਼ਿਆਦਾ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਦਾ ਇਹ ਹੱਲ ਕਰੀਏ ਜੀ ਪੂਰੇ ਸਾਰੇ।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ? ਤੁਹਾਡੇ ਜਿਹੜੇ ਨਾਲ ਦੇ ਉਮੀਦਵਾਰ ਉਹਨਾਂ ਦੀ ਕੀ ਕੁਆਲੀਫਿਕੇਸ਼ਨ?
ਮੈਂ ਜੀ ਪੋਸਟ ਗ੍ਰੈਜੂਏਸ਼ਨ ਐਮ ਏ ਇੰਗਲਿਸ਼ ਕਰੀ ਹੋਈ ਹੈ। ਨਾਲ ਦੇ ਉਮੀਦਵਾਰ ਤਾਂ ਹਾਲੇ ਬਹੁਤ ਘੱਟ ਪੜ੍ਹੇ ਲਿਖੇ ਨੇ।
ਕੀ ਲੱਗਦਾ ਜਿਹੜਾ ਉਮੀਦਵਾਰ ਨੂੰ ਪੜ੍ਹੇ ਲਿਖੇ ਹੋਣਾ ਜ਼ਰੂਰੀ ਹੈ ਤਾਂ ਹੀ ਅੱਗੇ ਅੱਗੇ ਕੰਮ ਕਰਾ ਸਕਦਾ?
ਬਿਲਕੁਲ ਸਰ, ਪੜ੍ਹੇ ਲਿਖੇ ਹੋਣਾ ਜ਼ਰੂਰੀ ਹੈ। ਇੱਕ ਪੜ੍ਹਾਈ ਲਿਖਾਈ ਜਦੋਂ ਪੜ੍ਹਾਂਗੇ ਲਿਖਾਂਗੇ ਤਾਂ ਕੁਛ ਆਪਣਾ ਜਿਹੜੀ ਸੋਚ ਹੈ ਡਿਵੈਲਪ ਹੁੰਦੀ ਹੈ। ਜਿਹੜੇ ਲਿ- ਉਮੀਦਵਾਰ ਪਹਿਲਾਂ ਸੀ, ਚਲੋ ਮੈਂ ਨਾਮ ਨਹੀਂ ਲੈਂਦਾ, ਪੜ੍ਹੇ ਲਿਖੇ ਹੈ ਨਹੀਂ ਸੀ, ਤਾਂ ਹੀ ਲੋਕਾਂ ਨੂੰ ਉਹਨਾਂ ਨੇ ਨਾਲੀਆਂ ਤੱਕ ਹੀ ਸੀਮਿਤ ਰੱਖਿਆ ਹੋਇਆ, ਜਦ ਕਿ ਉਹ ਬੇਸਿਕ ਨੀਡਸ ਨੇ, ਉਹ ਤਾਂ ਸਾਡਾ ਫਰਜ਼ ਬਣਦਾ ਉਹ ਚੀਜ਼ ਕਰਨਾ।
ਬਹੁਤ ਹੀ ਵਧੀਆ ਜਿਹੜਾ ਸ਼ਹਿਰ ਦਾ ਮਾਹੌਲ ਹੈ ਜੀ ਉਹ ਬਣਿਆ ਹੋਇਆ। ਪਹਿਲੀ ਵਾਰ ਜਿਹੜੇ ਨਵੇਂ ਚਿਹਰੇ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਆ। ਵਾਰਡ ਨੰਬਰ ਇੱਕ ਤੋਂ ਸ਼੍ਰੀ ਮਨੀਸ਼ ਕੌੜਾ ਜੀ ਚੋਣ ਲੜ ਰਹੇ ਨੇ, ਭਰਾ ਨੇ ਮੇਰੇ ਵੱਡੇ, ਐਮ ਏ ਇੰਗਲਿਸ਼ ਉਹਨਾਂ ਨੇ ਕੀਤੀ ਹੋਈ ਆ, ਬਹੁਤ ਹੀ ਸਾਫ਼ ਸੁਥਰੇ ਕਿਰਦਾਰ ਦੇ ਨੌਜਵਾਨ ਨੇ, ਸਪੋਰਟਸ ਅਕੈਡਮੀ ਵੀ ਚਲਾਉਂਦੇ ਰਹੇ ਨੇ, ਐਸ ਐਸ ਕੌੜਾ ਮਾਡਲ ਉਹਨਾਂ ਨੇ ਸਕੂਲ ਵੀ ਚਲਾਇਆ ਅਠਾਰਾਂ ਸਾਲ। ਤੇ ਸਾਰੇ ਜਿਹੜੇ ਬੱਚੇ ਉਹਨਾਂ ਦੇ ਵਿਦਿਆਰਥੀ ਜਿਨ੍ਹਾਂ ਨੂੰ ਉਹਨਾਂ ਨੇ ਪੜ੍ਹਾਇਆ, ਜਿਹੜੇ ਉਹਨਾਂ ਦੇ ਹੱਥੋਂ ਪਲੇ ਨੇ, ਵੱਡੇ ਹੋਏ ਨੇ, ਜਿਨ੍ਹਾਂ ਨੇ ਚੰਗੇ ਸੰਸਕਾਰ ਉਹਨਾਂ ਕੋਲੋਂ ਗ੍ਰਹਿਣ ਕੀਤੇ ਨੇ, ਉਹ ਸਾਰੇ ਜਿਹੜੇ ਬੱਚੇ ਨੇ ਉਹ ਵਾਰਡ ਨੰਬਰ ਇੱਕ ਦੇ ਵਿੱਚ ਰਹਿੰਦੇ ਆ ਤੇ ਭਾਰਤੀ ਜਨਤਾ ਪਾਰਟੀ ਬਹੁਤ ਹੀ ਸ਼ਾਨਦਾਰ ਜਿਹੜੀ ਜਿੱਤ ਆ ਉਹ ਪ੍ਰਾਪਤ ਕਰਨ ਜਾ ਰਹੀ ਆ ਵਾਰਡ ਨੰਬਰ ਇੱਕ।
ਕਿੰਨੇ ਵਾਰਡਾਂ 'ਚ ਲੱਗਦਾ ਵੀ ਫਾਈਟ ਆ ਵੀ ਜਿਹੜੇ ਹੈਗੇ ਬਾਕੀ ਜਿਹੜੇ ਹੈਗੇ ਪਾਰਟੀ ਦੇ ਉਮੀਦਵਾਰ ਨੇ?
ਦੇਖੋ, ਸਾਡੀ ਤਾਂ ਫਾਈਟ ਸਾਰੀਆਂ ਸੀਟਾਂ ਤੇ ਹੈ, ਹਰ ਸੀਟ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ ਜਿਹੜੀ ਲਹਿਰ ਆ ਉਹ ਬਣੀ ਹੋਈ ਆ। ਸਾਡੇ ਮਾਨਯੋਗ ਮਹਾਰਾਣੀ ਪਰਨੀਤ ਕੌਰ ਜੀ, ਸਾਬਕਾ ਕੇਂਦਰੀ ਮੰਤਰੀ ਭਾਰਤ ਸਰਕਾਰ, ਉਹ ਕੱਲ੍ਹ ਆਏ ਹੋਏ ਸੀਗੇ ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਚੋਣ ਪ੍ਰਚਾਰ ਨੂੰ ਕਾਫੀ ਜਿਹੜਾ ਸਾਡੀ ਮੁਹਿੰਮ ਨੂੰ ਤੇਜ਼ ਕੀਤਾ ਤੇ ਅੱਜ ਜਿਹੜਾ ਹੈਗਾ ਸ਼ਹਿਰ ਦਾ ਮਾਹੌਲ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਇਸ ਦੇ ਬਾਰੇ?
ਭਾਰਤੀ ਜਨਤਾ ਪਾਰਟੀ ਆਪਣੀ ਨਗਰ ਪੰਚਾਇਤ ਬਣਾਏਗੀ ਜੀ। ਬਹੁਤ ਜਿਹੜੇ ਮੁੱਦੇ ਨੇ ਸਾਰੇ ਸ਼ਹਿਰ ਵਾਸੀ ਨੇ, ਜਿਹੜੇ ਸ਼ਹਿਰ ਦਾ ਬਹੁਤ ਪੁਰਾਣਾ ਮੁੱਦਾ ਹੈ ਕਿ ਇੱਥੇ ਮ- ਜਿਹੜੀ ਹੈਗੀ ਮਕਾਨਾਂ ਦੇ ਦੁਕਾਨਾਂ ਦੀ ਜਿਹੜੀ ਮਾਲਕੀ ਲੋਕਾਂ ਨੂੰ ਨਹੀਂ ਮਿਲ ਰਹੀ, ਇਹ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ। ਤੇ ਇਹਦੇ ਵਿੱਚ ਅਸੀਂ ਲੋਕਾਂ ਨੂੰ ਪੂਰਾ ਭਰੋਸਾ ਜਿਹੜਾ ਉਹ ਦਵਾਇਆ ਕਿ ਸਾਡੀ ਨਗਰ ਪੰਚਾਇਤ ਭਾਰਤੀ ਜਨਤਾ ਪਾਰਟੀ ਦੀ ਆਉਂਦੀ ਹੈ ਤਾਂ ਅਸੀਂ ਪਹਿਲ ਆਧਾਰ ਤੇ ਉਹ ਮ- ਜਿਹੜਾ ਹੈਗਾ ਮੁੱਦਾ ਉਹਦੇ ਉੱਤੇ ਅਸੀਂ ਕੰਮ ਕਰਾਂਗੇ ਅਤੇ ਲੋਕਾਂ ਨੂੰ ਉਹਨਾਂ ਦੀ ਜਿਹੜੀ ਮਕਾਨਾਂ ਦੀ ਮਾਲਕੀ ਆ, ਦੁਕਾਨਾਂ ਦੀ ਮਾਲਕੀ ਉਹ ਜ਼ਰੂਰ ਮਿਲੂ।
ਬਹੁਤ ਅੱਛਾ ਰੁਝਾਨ ਮਿਲ ਰਿਹਾ, ਬਹੁਤ ਰਿਸਪੈਕਟ ਮਿਲ ਰਹੀ ਹੈ, ਬਹੁਤ ਪਿਆਰ ਮਿਲ ਰਿਹਾ ਵੱਡਿਆਂ ਦਾ, ਸਾਰਿਆਂ ਦਾ। ਬ੍ਰਦਰ ਹੈ ਮੇਰਾ, ਉਹਨੇ ਤਾਂ ਪੜ੍ਹਾਇਆ ਇੱਥੇ ਸਾਰਾ, ਅਸੀਂ ਸਾਰਾ ਸਾਡਾ ਪਰਿਵਾਰ ਪੂਰਾ ਮਤਲਬ ਪੜ੍ਹਾਇਆ ਸਭ ਨੂੰ। ਬਹੁਤ ਅੱਛਾ ਮਤਲਬ ਰਿਸਪੌਂਸ ਮਿਲ ਰਿਹਾ, ਬਹੁਤ ਪਿਆਰ।
ਤੁਸੀਂ ਲੋਕਾਂ 'ਚ ਵਿਚਰੇ ਹੋ, ਕੀ ਕਹਿ ਰਹੇ ਨੇ ਲੋਕ? ਲੋਕਾਂ 'ਚ ਵਿਚਰੇ ਹੋ, ਉਹਨਾਂ ਦੀ ਕੀ ਆਵਾਜ਼ ਆ?
ਉਹਨਾਂ ਦਾ ਇਹੀ ਹੈ ਕਿ ਬਸ ਸਾਨੂੰ ਪੂਰਾ ਵਿਸ਼ਵਾਸ ਹੈ ਮਨੀਸ਼ ਕੌੜਾ ਤੇ, ਅਸੀਂ ਅਸੀਂ ਇਹਦੇ ਨਾਲ ਹਾਂ, ਬਸ ਸਾਡੀਆਂ ਜੋ ਸਮੱਸਿਆਵਾਂ ਹੈ ਉਹਨਾਂ ਦਾ ਹੱਲ ਹੋਣਾ ਚਾਹੀਦਾ।
ਕਿੰਨੀ ਕੁ ਉਮੀਦ ਹੈ?
ਸਾਨੂੰ ਉਮੀਦ ਪੂਰੀ ਹੈ।
ਪੂਰੀ ਉਮੀਦ ਹੈ ਸਾਨੂੰ, ਕਿਉਂਕਿ ਬਹੁਤ ਪਿਆਰ ਮਿਲ ਰਿਹਾ ਹੈ, ਸਾਰੇ ਇਹੀ ਵਿਸ਼ਵਾਸ ਦਿਲਾ ਰਹੇ ਹੈ ਕਿ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ, ਅਸੀਂ ਇਹਦੇ ਨਾਲ ਹੀ।
ਅਸੀਂ ਵੋਟਰ ਦੇ ਉੱਤੇ ਇਹ ਕਹਿਣਾ ਚਾਹੁੰਦਾ ਕਿ ਸਾਡਾ ਨਾਲੀਆਂ ਦਾ ਸਾਫ਼ ਸਫਾਈ ਆ ਅਤੇ ਜੋ ਡੇਲੀ ਬੇਸ 'ਤੇ ਕੂੜਾ ਚੱਕਣ ਦਾ ਇਹ ਕੰਮ ਡੇਲੀ ਹੋਣਾ ਚਾਹੀਦਾ।
ਕੀ ਲੱਗਦਾ, ਪਚੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜੇ ਗਾਲ ਗਲੀਆਂ ਨਾਲੀਆਂ ਤੱਕ ਦੇ ਸੀਮਤ ਰਹਿ ਗਿਆ ਹੈਗੇ।
ਹਾਂਜੀ ਹਾਂ, ਵੋਟ ਦਾ ਇਹੀ ਇਸ਼ੂ ਹੀ ਆ। ਹਰ ਇੱਕ ਕੀ ਕਹਿੰਦੇ ਨੇ ਜੋ ਵੋਟ ਮੰਗਣ ਆਉਂਦਾ ਉਹ ਵੀ ਸਾਨੂੰ ਇਹੀ ਕਹਿੰਦਾ, ਅਸੀਂ ਵੀ ਇਹੀ ਕਹਿੰਦੇ ਹਾਂ ਕਿ ਭਾਈ ਕਰੀ ਜਾਓ ਫਿਰ ਹੋਰ ਕੀ ਹੈ।
ਤੁਸੀਂ ਅ, ਕਿਸ ਤਰ੍ਹਾਂ ਦਾ ਉਮੀਦਵਾਰ ਚੁਣੋਗੇ?
ਅਸੀਂ ਤਾਂ ਜੀ ਸਾਫ਼ ਸੁਥਰਾ ਬੰਦਾ, ਜਿਹੜੇ ਨਵੇਂ ਨੇ, ਅਸੀਂ ਨਵੇਂ ਨੂੰ ਹੀ ਚੁਣਨਾ ਚਾਹੁੰਦੇ ਹਾਂ, ਜਿਹੜੇ ਹੁਣ ਨਵੇਂ ਆ।
ਵਿੱਚ ਜਿਹੜਾ ਹੈਗਾ ਉਮੀਦਵਾਰ ਜਿਵੇਂ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਸ ਤਰ੍ਹਾਂ ਦੇ ਵੋਟ ਪਾਉਣ, ਫਿਰ ਤੁਹਾਨੂੰ ਵੀ ਪਰੇਸ਼ਾਨੀ ਹੁੰਦੀ।
ਹਾਂਜੀ। ਹਾਂਜੀ ਹਾਂਜੀ, ਅਤੇ ਪਰੇਸ਼ਾਨੀ ਤਾਂ ਹੈਗੀ ਆ ਜੀ, ਫਿਰ ਅਸੀਂ ਉਹ ਭੁਗਤਦੇ ਹਾਂ, ਇਹ ਵੀ ਚੀਜ਼ ਹੈ ਜੀ।
ਹੁਣ ਪੜ੍ਹੇ ਲਿਖੇ ਨੂੰ ਤੁਸੀਂ ਵੋਟ ਪਾਓਗੇ?
ਹਾਂਜੀ ਹਾਂ, ਐਜੂਕੇਟ ਪਰਸਨ ਨੂੰ ਪਾਉਣੀ ਵੀ ਚਾਹੀਦੀ ਹੈ।